ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਵੀਰ Facebook ਤੇ ਦੇਖ ਰਹੇ ਆ ਵੀਡੀਓ, ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਉਣੇ ਆ ਜੋ ਕਿ ਤਾਜ਼ੇ ਸੂਏ ਹੋਏ। 5 4 ਮਈ ਨੂੰ ਸ਼ਾਮ ਨੂੰ 6:30 ਵਜੇ ਵੀਡੀਓ ਆਪਾਂ ਅਪਲੋਡ ਕਰਨੀ ਆ ਇਹ। ਤੇ ਤਿੰਨੇ ਨਗ ਇਹ ਮੰਨ ਕੇ ਚਲੋ, ਇਹ ਵੈੜ 4 ਮਈ ਨੂੰ ਆ, 3 ਮਈ ਨੂੰ ਸੂਈ ਆ, ਉਹ ਦੋਨੇ ਵੈੜਾਂ 4 ਮਈ ਨੂੰ ਸੂਈਆਂ ਨੇ। ਪਹਿਲਾ ਸੂਆ ਵੱਛੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਸੀਲ ਠੰਡੀ ਆ, ਥਣ ਚਵਾਈ ਵਾਲਾ ਨੈਟ ਆ ਪੂਰਾ। ਤੇ ਮੂਹਰੋਂ ਚੈੱਕ ਕਰ ਸਕਦੇ ਹੋ, 15 ਤੋਂ 16 ਕਿਲੋ ਬੌਹਲੀ ਹੁਣ ਤਿਆਰ ਆ, ਪੂਰਾ ਫਿਟਿੰਗ ਵਾਲਾ ਅਡਰ ਆ, ਨਾੜਾਂ ਨੂੜਾਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਨਿਖੜਵਾਂ ਥਣ ਆ। ਫੇਸ ਕੁਆਲਿਟੀ ਤੇ ਹਾਈਟ ਬਹੁਤ ਜ਼ਿਆਦੇ ਆ ਤੇ ਦੁੱਧ ਦੀ ਜਿਹੜੀ ਕਪੈਸਿਟੀ ਆ, 20 ਤੋਂ ਪਲੱਸ ਦੁੱਧ ਚਵਾ ਦੂਗੀ। ਰਾਜੂ, ਵੱਛੀ ਬੰਨ੍ਹ ਦੀਂ ਮਾੜੀ ਜਿਹੀ ਇੱਕ ਵਾਰੀ ਜਾਂ ਪਹਿਲਾਂ ਬੰਨ੍ਹ ਦੇ। ਤੇ ਰੇਟ ਬਿਲਕੁਲ ਜਾਇਜ਼ ਜਮਾ 76,000 ਦੀ ਦੇ ਦੇਣੀ ਆ, ਥੋੜਾ ਘਣਾ ਤੁਹਾਡਾ ਮਾਣ ਤਾਣ ਹੋਊ। ਪੂਰੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਸੀਲ ਸਲਾਗਾ, ਚਵਾਈ ਦੀ ਇੱਕ ਨੰਬਰ ਆ ਤੇ ਸੀਲ ਠੰਡੀ ਫੁੱਲ ਆ। ਵੈੜ ਤੁਸੀਂ ਚੈੱਕ ਕਰ ਸਕਦੇ ਹੋ, ਵੱਡੇ ਕੱਦ ਦੇ ਵਿੱਚ ਆ। ਤੇ 2 ਨੰਬਰ ਵੈੜ ਆ ਜਿਹੜੀ, ਇਹਨੇ ਦੂਜੇ ਸੂਏ 32 ਕਿਲੋ ਦੁੱਧ ਦਿੱਤਾ ਹੋਇਆ ਤੇ ਇਸ ਵਾਰ ਤੀਜਾ ਸੂਆ ਸੂਈ ਆ, ਜੇਰ ਜੂਰ ਦੀ ਓਕੇ ਆ। ਅਡਰ ਕੁਆਲਿਟੀ ਚੈੱਕ ਕਰ ਲਓ। ਬਹੁਤ ਸੋਹਣੇ ਏਰੀਏ ਦੀਆਂ ਇਹ ਦੋ ਵੈੜਾਂ, ਗੰਗਾਨਗਰ ਏਰੀਏ ਦੇ ਵਿੱਚੋਂ ਆਈਆਂ। ਤੁਹਾਨੂੰ ਪਤਾ ਤਾਪਮਾਨ ਆਪਣੇ ਤੋਂ 5-7 ਡਿਗਰੀ ਵੱਧ ਹੀ ਰਹਿੰਦਾ। ਦੂਜੇ ਸੂਏ 32 ਕਿਲੋ ਦੁੱਧ ਦਿੱਤਾ, ਜੇ ਸਿਆਲ ਹੁੰਦਾ ਇਸ ਵਾਰ 40 ਕਿਲੋ ਦੁੱਧ ਦੀ ਉਮੀਦ ਸੀ, ਪਰ 35 ਕਿਲੋ ਦੁੱਧ ਇਸ ਵਾਰ ਵੀ ਇਹ ਤੋਂ ਫੁੱਲ ਉਮੀਦ ਆ। ਤੇ ਰੇਟ ਇਹਦਾ 1,60,000 ਰੁਪਈਆ, 1.55 ਦੀ ਆਪਾਂ ਵੈੜ ਤੁਹਾਨੂੰ ਇਹ ਦੇ ਦਾਂਗੇ। ਜਿਹੜੀ 3 ਨੰਬਰ ਵਹਿੜ ਆ, ਇਹਨੇ ਪਲੂਣ ਨੇ 24 ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਗਾ ਹੁਣ, ਜੇਰ ਜੂਰ ਓਕੇ ਆ ਬਿਲਕੁਲ ਤੇ ਥਣ ਕੁਆਲਿਟੀ ਦੀ ਬਹੁਤ ਸਾਫ਼ ਆ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਲੇਵੇ ਤੇ ਬਾਕੀ ਫੇਸ ਕੁਆਲਿਟੀ ਸਾਰੀ। ਤੇ ਇਹਦਾ ਜਿਹੜਾ ਰੇਟ ਆ ਉਹ ਹੈਗਾ 90,000 ਰੁਪਇਆ, 97 87,000 ਦੇ ਵਿੱਚ ਤੁਹਾਡੀ ਗੱਡੀ ਦੇ ਵਿੱਚ ਚੜੂਗੀ। ਹਟ ਹੋ ਜਾ। ਅਡਰ ਕੁਆਲਿਟੀ ਤੁਸੀਂ ਸਾਰੀ ਚੈੱਕ ਕਰਵਾਵਾਂਗੇ ਤੁਹਾਨੂੰ, ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵਾਂ ਥਣ, ਪੂਰੀ ਟੌਪ ਦੀ ਚਵਾਈ ਆ, ਤਿੰਨੇ ਵੈੜਾਂ ਦੀ ਸੀਲ ਸਲਾਗਾ ਬਿਲਕੁਲ। ਚੈੱਕ ਕਰ ਸਕਦੇ ਹੋ ਤੁਸੀਂ, ਅਡਰ ਕੁਆਲਿਟੀ ਦੀ ਪੂਰੀ ਖੁੱਲ੍ਹੀ ਆ, ਕੱਦ ਕਾਠ ਬੈੱਡ ਵਾਲੀ ਵਹਿੜ ਆ ਪੂਰੀ। 90,000 ਰੁਪਿਆ, 87,000 ਦੇ ਵਿੱਚ ਇਹ ਵਹਿੜ ਤੁਹਾਨੂੰ ਆਪਾਂ ਦੇਵਾਂਗੇ। ਥਣਾਂ ਦੀ ਬਿਲਕੁਲ ਓਕੇ ਆ, ਜੇਰ ਦੀ ਗਾਰੰਟੀ ਆ। 4 ਮਈ ਨੂੰ ਸਵੇਰੇ ਸੂਈਆਂ ਇਹ ਦੋ ਵਹਿੜਾਂ, ਉਹ 3 ਮਈ ਨੂੰ ਸੂਈਆਂ ਤੇ ਅੱਜ 4 ਮਈ ਨੂੰ ਆਪਾਂ ਸ਼ਾਮ ਨੂੰ ਵੀਡੀਓ ਅਪਲੋਡ ਆਪਣੇ ਚੈਨਲ ਤੇ ਕਰ ਦੇਣੀ ਆ। ਵਹਿੜਾਂ ਦਾ ਕੋਈ ਅੰਤ ਨਹੀਂ, ਸੀਲ ਠੰਡੀਆਂ ਪੂਰੀਆਂ ਸਾਫ਼ ਨੇ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀਆਂ। ਇਹ ਵੀ ਵੱਛੀ ਬਹੁਤ ਜ਼ਿਆਦਾ ਚੰਗੀ ਆ, ਕੋਈ ਫਾਰਮ ਵਾਲਾ ਵੀਰ ਨਵੀਂ ਪਹਿਲੇ ਹਾਣ ਦੀਆਂ ਵੱਛੀਆਂ ਪਾਉਂਦਾ ਹੁੰਦਾ ਕਈ ਵਾਰੀ, ਕਾਮਯਾਬ ਕਰਨ ਵਾਲੇ ਆ। ਤੇ ਰੇਟ ਵੀ ਬਿਲਕੁਲ ਵਾਜਬ ਆ, 76,000 ਰੁਪਈਆ ਤੇ 1,60,000 ਤੇ ਉਹਦਾ 90 ਬਣਦਾ ਮਾਣ ਤਾਣ ਤੁਹਾਡਾ ਜ਼ਰੂਰ ਕਰਾਂਗੇ। ਬਾਕੀ ਫੇਸ ਕੁਆਲਿਟੀਆਂ ਚੈੱਕ ਕਰ ਲਓ, ਕਿਸੇ ਪਾਸੇ ਹੱਥ ਧਰਾ ਨਹੀਂ ਵਹਿੜਾਂ ਦਾ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, 95922 74571। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।